ਅੱਜ ਤੁਹਾਨੂੰ ਦਿਖਾਵਾਂਗੇ ਆਪਣੇ ਪਿੰਡ ਦਾ ਹੀ ਨਗਰ ਕੀਰਤਨ।
ਦੇਖੋ ਜੀ ਕਿਵੇਂ ਜ਼ੋਰਾਂ ਸ਼ੋਰਾਂ ਨਾਲ ਤਿਆਰੀ ਚੱਲ ਰਹੀ ਹੈ।
ਤਾਂ ਫਿਰ ਤਿਆਰੀ ਚੱਲ ਰਹੀ ਹੈ ਜੀ ਹੁਣ ਪੂਰੀ।
ਧੰਨ ਧੰਨ
ਤੇ ਹੁਣ ਦੇਖੋ ਅਰਦਾਸ ਹੋ ਰਹੀ ਜੀ ਨਗਰ ਦੇ ਨਿਸ਼ਾਨ ਸਾਹਿਬ ਜੀ ਦੇ ਚੋਲਾ ਸਾਹਿਬ ਬਦਲਣ ਵਾਸਤੇ।
ਧੰਨ ਧੰਨ ਸਾਹਿਬ
ਨਵਾਂ ਚੋਲਾ ਸਾਹਿਬ ਚੜਾਵਾਂਗੇ ਨਿਸ਼ਾਨ ਸਾਹਿਬ ਨੂੰ।
ਚਰਨਨ ਸੰਗਤ ਸਮੇਤ ਅਰਦਾਸ ਬੇਨਤੀ ਜੋਦਰੀ ਹੈ ਸੱਚੇ ਪਾਤਸ਼ਾਹ।
ਦੇਖੋ ਜੀ ਨਿਸ਼ਾਨ ਸਾਹਿਬ ਹੁਣ ਤੇ ਇਸ਼ਨਾਨ ਕਰਾਤਾ ਨਿਸ਼ਾਨ ਸਾਹਿਬ ਦਾ ਆਪਾਂ ਨੇ। ਆਹ ਦੇਖੋ ਜੀ, ਵਧੀਆ ਤਰੀਕੇ ਨਾਲ ਇਸ਼ਨਾਨ ਕਰਾਤਾ ਨਿਸ਼ਾਨ ਸਾਹਿਬ ਨੂੰ।
ਹੁਣ ਜੀ ਨਿਸ਼ਾਨ ਸਾਹਿਬ ਦਾ ਇਸ਼ਨਾਨ ਹੋ ਗਿਆ ਜੀ, ਹੁਣ ਆਪਾਂ ਨਿਸ਼ਾਨ ਸਾਹਿਬ ਤੇ ਨਵਾਂ ਚੋਲਾ ਸਾਹਿਬ ਚਾੜਾਂਗੇ।
ਵੀ ਨਿਸ਼ਾਨ ਸਾਹਿਬ ਦਾ ਇਸ਼ਨਾਨ ਕਰਾਉਣ ਤੋਂ ਬਾਅਦ ਸਾਫ਼ ਸਫਾਈ ਨਾਲੇ ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਚੜਾਵਾਂਗੇ ਜੀ ਹੁਣ ਆਪਾਂ। ਚੋਲਾ ਸਾਹਿਬ ਚੜਾਉਂਦੇ ਹੋਏ ਨਿਸ਼ਾਨ ਸਾਹਿਬ ਜੀ ਨੂੰ।
ਗੰਢ ਮਾਰ ਕੇ ਫੇਰ ਕੱਸੀ ਜਾਣੀ।
ਦੇਖੋ ਜੀ, ਪੂਰੀ ਤਿਆਰੀ ਹੋ ਚੁੱਕੀ ਹੈ, ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਚੜਾਤਾ।
ਹੁਣ ਤੁਸੀਂ ਵੇਖੋ, ਜਿਵੇਂ ਦੇਖ ਸਕਦੇ ਹੋ ਕਿ ਨਿਸ਼ਾਨ ਸਾਹਿਬ ਤੇ ਚੋਲਾ ਚੜ੍ਹ ਚੁੱਕਿਆ ਹੈ। ਹੁਣ ਆਪਾਂ ਇਹਨਾਂ ਨੂੰ ਆਪਣੇ ਸਥਾਨ ਤੇ ਸਥਾਪਿਤ ਕਰ ਸਕਦੇ ਕਰ ਸਕਦੇ ਹਾਂ।
ਹੁਣ ਨਿਸ਼ਾਨ ਸਾਹਿਬ ਸਥਾਪਿਤ ਕਰਾਂਗੇ।
ਹੁਣ ਨਿਸ਼ਾਨ ਸਾਹਿਬ ਦੇਖ ਲਓ।
ਹੁਣ ਦੇਖੋ ਜੀ ਨਗਰ ਕੀਰਤਨ।
ਹਾਜ਼ਰ ਨਾਜ਼ਰ ਵੇਦ ਕਿਤਾਬਾ ਜ਼ਾਹਰ ਪੀਰ ਜਗਤ ਗੁਰ ਬਾਬਾ, ਪੀਰ ਜਗਤ ਗੁਰ ਬਾਬਾ ਜ਼ਾਹਰ ਪੀਰ ਜਗਤ ਗੁਰ ਬਾਬਾ।
ਥੋੜਾ ਅੱਗੇ ਕਰ ਲਓ ਜੀ, ਅੱਗੇ ਕਰ ਲਓ ਟਰਾਲੀ।
ਪੀਰ ਜਗਤ ਗੁਰ ਬਾਬਾ, ਪੀਰ ਜਗਤ ਗੁਰ ਬਾਬਾ।
ਸੰਗਤ ਨੂੰ ਪ੍ਰਸ਼ਾਦ ਛਕਾਉਣਾ ਆ, ਥੋੜੇ ਪੰਜ ਪਿਆਰੇ ਸਾਹਿਬਾਨਾਂ ਨੂੰ ਅੱਗੇ ਲੈ ਜਾਓ ਜੀ।
ਗੰਗ ਬਨਾਰਸ ਹਿੰਦੂਆ, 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 ਗੰਗ ਬਨਾਰਸ ਹਿੰਦੂਆ।
ਦੇਖੋ ਜੀ ਕਿੰਨੀ ਸੰਗਤ ਹੈ ਜੀ।
ਮੁਸਲਮਾਨਾ ਕੱਪਾ ਮੱਕਾ ਕਾਬਾ ਜ਼ਾਹਰ ਪੀਰ ਜਗਤ ਗੁਰ ਬਾਬਾ, ਪੀਰ ਜਗਤ ਗੁਰ ਬਾਬਾ ਹਰ ਪੀਰ ਜਗਤ ਗੁਰ ਬਾਬਾ,
ਪੀਰ ਜਗਤ ਗੁਰ ਬਾਬਾ ਜ਼ਾਹਰ, ਪੀਰ ਜਗਤ ਗੁਰ ਬਾਬਾ, ਪੀਰ ਜਗਤ ਗੁਰ ਬਾਬਾ।
ਬਾਬਾ
ਬੱਚਿਆਂ ਨੂੰ ਮਾਇਆ ਗੁਰੂ ਨਾਨਕ। ਤੇ ਪੰਜ ਪਿਆਰੇ ਸਾਹਿਬਾਨਾਂ ਨੂੰ ਥੋੜਾ ਅੱਗੇ ਲਾ ਲਓ ਜੀ। ਬਾਬਾ ਰਣਜੀਤ ਸਿੰਘ ਦੇ ਪਰਿਵਾਰ ਵੱਲੋਂ ਸੰਗਤਾਂ ਦੀ ਸੇਵਾ ਕੀਤੀ ਜਾਣੀ ਹੈ। ਥੋੜਾ ਅੱਗੇ ਜਾ ਕੇ ਟਰਾਲੀ ਰੋਕ ਲਓ ਜੀ। ਹੋਰ ਭੈਣ ਜੀ ਮੈਂ ਪਾਸ ਉਹਨਾਂ ਨੇ ਗੁਰੂ ਮਹਾਰਾਜ ਤੰਦਰੁਸਤੀਆਂ ਬੱਚਿਆਂ ਨੂੰ ਦੇਰ ਪਰਿਵਾਰ ਰੱਖਣੇ। ਸਾਰੀ ਸੰਗਤ ਨਗਰ ਕੀਰਤਨ ਦੇ ਨਾਲ ਚੱਲ ਕੇ ਨਗਰ ਕੀਰਤਨ ਦੇ ਰੌਣਕ ਨੂੰ ਵਧਾਓ। ਹੋਰ ਬਾਬਾ ਰਣਜੀਤ ਸਿੰਘ ਦੇ ਪਰਿਵਾਰ ਨੂੰ ਗੁਰੂ ਮਹਾਰਾਜ ਦੇ ਦਰਸ਼ਨ ਭੇਟ ਕੀਤੇ ਨੇ। ਇਸ ਪਰਿਵਾਰ ਨੂੰ ਗੁਰੂ ਮਹਾਰਾਜ ਜਿਹੜੇ ਆਬਾਦ ਰੱਖਣੇ। ਪਰਿਵਾਰਾਂ ਤੋਂ ਲੋਕ ਨੇ ਸੰਗਤਾਂ ਨੂੰ ਚੜ੍ਹਦੀਆਂ ਕਲਾ ਕਰਦਿਆਂ ਨਾਮ।
ਨਗਰ ਕੀਰਤਨ ਦੇ ਦਰਸ਼ਨ ਕਰੀਏ। ਫੁੱਲਾਂ ਵਾਲੀ ਪਾਲਕੀ ਚ ਸਤਿਗੁਰੂ, ਫੁੱਲਾਂ ਵਾਲੀ ਪਾਲਕੀ ਚ ਸਤਿਗੁਰੂ ਆਏ ਨੇ। ਫੁੱਲਾਂ ਵਾਲੀ ਪਾਲਕੀ ਚ ਸਤਿਗੁਰੂ ਆਏ ਨੇ। ਫੁੱਲਾਂ ਵਾਲੀ ਪਾਲਕੀ ਚ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। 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 ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ।
ਉੱਚੇ ਟਿੱਲੇ ਚੜ੍ਹ ਚੜ੍ਹ ਵੇਖਾਂ, ਮੈਂ ਫੁੱਟ ਫੁੱਟ ਝਾਕਾਂ, ਵਿੱਚ ਵਿਛੋੜੇ ਦੀ ਮੈਂ।
ਅੱਜ ਤੁਸੀਂ ਵੇਖਿਆ ਗੁਰਦਾਸਪੁਰ ਸਿਟੀ ਬਾੜੇ ਦਾ ਨਗਰ Gurpurab. ਸੋ ਇੱਦਾਂ ਤੁਹਾਨੂੰ ਹੋਰ ਚੈਨਲਾਂ ਤੇ ਦਿਖਾਉਂਦੇ ਰਹਾਂਗੇ। like ਤੇ ਫੋਲੋ ਜ਼ਰੂਰ ਕਰਿਓ ਸਾਡੇ ਚੈਨਲ ਨੂੰ। ਧੰਨਵਾਦ ਜੀ।